ਆਹ ਜਿਹੜਾ ਮੁੰਡਾ ਮਿਸਤਰੀ ਦੇ ਨਾਲ ਲੱਗਾ, ਇਹਨੂੰ ਵੀ ਘੋੜੀਆਂ ਦਾ ਬਹੁਤ ਸ਼ੌਂਕ ਆ ਤੇ ਜਿੰਨੇ ਦਿਨ ਹੋ ਗਏ ਇੱਥੇ ਲੱਗੇ ਨੂੰ, ਇਹ ਮੈਨੂੰ ਨੀਰਾ ਨਹੀਂ ਪਾਉਣ ਦਿੰਦਾ ਨੂਰਾਂ ਨੂੰ। ਬਾਕੀ ਤਾਂ ਅਮੀਰੀ ਗਰੀਬੀ ਦਾ ਆਪੋ ਆਪਣੀ ਹੁੰਦੀ ਆ। ਮਿਸਤਰੀ ਦੀ ਕਲਾ ਦੇਖੋ ਤੁਸੀਂ, ਬਾਕੀ ਕਹਿੰਦੇ ਮਿਸਤਰੀ ਮਿਸਤਰੀ ਹੁੰਦਾ ਏ। ਵੇਖੋ ਗਲਾਈਆਂ ਗਲੂਈਆਂ ਵਧੀਆ। ਹੁਣ ਸਾਡੇ ਵਰਗਿਆਂ ਨੇ ਕਿੱਥੇ ਗਲਾਈਆਂ ਬਣਾ ਲੈਣੀਆਂ ਏ। ਜੀ ਵੀ ਮਿੱਤਰੋ, ਐਨ ਕੰਮ ਕੈੜਾ ਹੋਇਆ ਪਿਆ ਏ, ਚਾਹ ਚੂ ਚੱਲ ਰਹੀ ਤੇ ਮਿਸਤਰੀ ਆਪੋ ਆਪਣਾ ਕੰਮ ਕਰ ਰਹੇ ਆ ਤੇ ਦਿਹਾੜੀ ਡੰਗ ਦੇ ਵਿੱਚ ਵਿੱਚ ਛੱਤ ਵੀ ਪਾ ਦਾਂਗੇ। ਆਹ ਜਿਹੜਾ ਮੁੰਡਾ ਮਿਸਤਰੀ ਦੇ ਨਾਲ ਲੱਗਾ, ਇਹਨੂੰ ਵੀ ਘੋੜੀਆਂ ਦਾ ਬਹੁਤ ਸ਼ੌਂਕ ਆ ਤੇ ਜਿੰਨੇ ਦਿਨ ਹੋ ਗਏ ਇੱਥੇ ਲੱਗੇ ਨੂੰ, ਇਹ ਮੈਨੂੰ ਨੀਰਾ ਨਹੀਂ ਪਾਉਣ ਦਿੰਦਾ ਨੂਰਾਂ ਨੂੰ, ਇਹੋ ਹੀ ਪਾਉਂਦਾ। ਮਹਾਰਾਜ ਇਹਦੀ ਮਿਹਨਤ ਨੂੰ ਭਾਗ ਲਾਵੇ, ਆਪਾਂ ਇਹਨੂੰ ਕੋਈ ਚੰਗੀ ਵਛੇਰੀ ਜਾਂ ਘੋੜੀ ਰੱਖ ਕੇ ਦਵਾਂਗੇ ਇਹਦੇ ਘਰੇ ਵੀ। ਮੁੰਡਾ ਮਿਹਨਤੀ ਆ ਪੂਰਾ, ਜਾਨਵਰਾਂ ਨੂੰ ਪੂਰਾ ਪਿਆਰ ਕਰਦਾ ਮੁੰਡਾ ਇਹ। ਚਲੋ ਬਾਕੀ ਤਾਂ ਅਮੀਰੀ ਗਰੀਬੀ ਦਾ ਆਪੋ ਆਪਣੀ ਹੁੰਦੀ ਆ। ਮਿਸਤਰੀ ਦੀ ਕਲਾ ਦੇਖੋ ਤੁਸੀਂ, ਬਾਕੀ ਕਹਿੰਦੇ ਮਿਸਤਰੀ ਮਿਸਤਰੀ ਹੁੰਦਾ ਏ। ਵੇਖੋ ਗਲਾਈਆਂ ਗਲੂਈਆਂ ਵਧੀਆ। ਹੁਣ ਸਾਡੇ ਵਰਗਿਆਂ ਨੇ ਕਿੱਥੇ ਗਲਾਈਆਂ ਬਣਾ ਲੈਣੀਆਂ ਏ। ਜਿਸਕਾ ਕਾਮ ਉਸੀ ਕੋ ਸਾਜੇ। ਕਿਉਂਕਿ ਸਾਨੂੰ ਘੋੜੀਆਂ ਦਾ ਪਤਾ ਹੈ ਤੇ ਅਸੀਂ ਘੋੜੀਆਂ ਰੱਖਦੇ ਆ। ਮਿਸਤਰੀ ਨੂੰ ਆਪਦਾ ਪਤਾ ਕਿ ਮੈਂ ਇੱਟ ਦਾ ਕੰਮ ਕਰਦਾ, ਮਿਸਤਰੀ ਦਾ ਕੰਮ ਕਰਦਾ ਤੇ ਮਿਸਤਰੀਆਂ ਨੇ ਮਿਸਤਰੀਆਂ ਦਾ ਕੰਮ ਕਰਨਾ। ਸੋ ਮਹਾਰਾਜ ਨੇ ਆਪੋ ਆਪਣੇ ਕੰਮ ਬਖਸ਼ੇ ਆ ਨਾ। ਤੇ ਕਰ ਮਿਹਨਤ ਜਵਾਨਾ, ਘੋੜੀ ਲੈ ਦੇਣੀ ਤੈਨੂੰ ਆਪਾਂ, ਠੀਕ ਆ?
ਠੀਕ ਠੀਕ ਆ।
ਬਸ ਕੰਮ ਕਰ ਠੋਕ ਕੇ, ਦੋ ਮਹੀਨੇ ਲੈ ਦੇਣੀ ਤੈਨੂੰ ਵਛੇਰੀ। ਬਸ ਕਰਤਾ ਕੰਮ ਆਪਾਂ ਹੁਣ ਸ਼ੁਰੂ, ਠੀਕ ਆ।